ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਅੱਜ ਬਲੌਗ ਸ਼ੁਰੂ ਕਰਨ ਲੱਗੇ ਆ ਬਾਈ ਕੋਠੇ ਤੋਂ, ਠੀਕ ਆ। ਤਿੰਨ ਦੋਏ ਬੱਚੇ ਤੇ ਤੂਫਾਨ ਤਾਂ ਉਡਾਤਾ। ਨਵਾਂ ਬੱਚਾ ਕੱਢਿਆ, 15 ਕੁ ਮਿੰਟ ਲਾ ਕੇ ਬੈਠਾ ਛਤਰੀ ਤੇ, ਠੀਕ ਆ। ਤੇ ਅੱਜ ਕੁਛ ਕੁ ਬੱਚਿਆਂ ਦੇ ਨਵਾਂ ਰੰਗ ਲਾਉਣਾ ਆਪਾਂ ਨੇ ਤੇ ਇੱਕ ਕਬੂਤਰ ਹੋਰ ਨਵਾਂ ਕੱਢਾਂਗੇ, ਠੀਕ ਆ। ਇੱਕ ਕੱਢਤਾ ਉਹ ਜਿਹੜਾ ਤੂਫਾਨ ਦੇ ਨਾਲ ਲੰਬੂ ਉੱਡਦਾ ਹੁੰਦਾ ਤਾ, ਉਹ ਬੈਠਾ ਹਰਾ ਪੋਟਾ ਹਰੀ ਪੂੰਛ ਦਾ, ਉਹ ਛਤਰੀ ਦੇ ਦੂਜੀ ਸਾਈਡ। 15 ਕੁ ਮਿੰਟ ਲਾ ਕੇ ਛਤਰੀ ਤੇ ਆ ਗਿਆ, ਪਹਿਲਾ ਦਿਨ ਤਾਂ ਉਹਦਾ। ਤੇ ਹੁਣ ਆਪਾਂ ਰੱਤੇ ਨੂੰ ਬੰਨੀਏ ਛਤਰੀ ਤੇ ਲਗਾਤਾਰ 5-7 ਦਿਨ, ਕਿਉਂਕਿ ਇਹ ਛਤਰੀ ਛੁਤਰੀ ਬਿਲਕੁਲ ਭੁੱਲਿਆ ਹੋਇਆ। ਤੇ ਦੂਜੇ ਕਬੂਤਰ ਕੱਢਦੇ ਆ, ਤੁਹਾਨੂੰ ਦਿਖਾਉਣੇ ਆ ਫਿਰ। ਆਹ ਫੜ ਲਿਆ ਬਾਈ ਪਿਛਲੀ ਵਾਰ ਵਾਲਾ ਪੱਠਾ, ਜਿਹਦਾ ਲਾਲ ਪੱਲਾ ਹਰਾ ਟੂਸਾ ਦਾ। ਇਹਦੀ ਹੁਣ ਗੁਲਾਬੀ ਕੱਛ ਆ, ਥੋੜ੍ਹਾ ਜਿਹਾ ਲਾਲ ਵੀ ਝਲਕਦਾ, ਹਰਾ ਟੂਸਾ ਤੇ ਦੂਜੀ ਸਾਈਡ ਤਾਂ ਲਾਇਆ ਨਹੀਂ ਹੈ ਨਾ, ਕਾਲੀ ਪੂੰਛ ਹੈ ਇਹਦੀ, ਅੱਧੀ ਕੁ ਕਾਲੀ।
ਜਮਾਂਦਰੂ।
ਠੀਕ ਆ, ਅੱਖਾਂ ਦਿਖਾ ਦੇ, ਅੱਖਾਂ ਪੀਲੀਆਂ ਨੇ, ਖੱਟੀਆਂ ਜੀਆਂ। ਆਹ ਦੇਖ ਲਓ, ਚਿੱਟੀ ਨੋਕ, ਅੱਖਾਂ ਖੱਟੀਆਂ ਜੀਆਂ ਤੇ ਨੋਕ ਦੇ ਉੱਪਰ ਥੋੜ੍ਹੀ ਜਿਹੀ ਕਾਲਸ ਹੈ। ਠਾਲੇ ਦੇ ਪਾਈ ਨਹੀਂ ਹੋਈ ਆਪਾਂ, ਹਨਾ?
ਨਾ ਜੀ।
ਛੱਡਦੇ ਆ ਵੀ, ਪਹਿਲੀ ਵਾਰੀ ਵਾਹਿਗੁਰੂ ਕਹਿ ਕੇ ਛੱਡਦੇ ਆ। ਇਹ ਵਾਹਿਗੁਰੂ, ਖੜ ਜਾ, ਮੈਂ ਕਹਿੰਦਾ ਨੀਵੀਂ ਕਰਕੇ ਬਿਠਾ ਦੇ ਛਤਰੀ ਤੇ ਇੱਕ ਵਾਰੀ। ਹਾਂ, ਥੋੜ੍ਹੀ ਜਿਹੀ ਨੀਵੀਂ ਕਰਕੇ। ਜੱਸੇ ਉਹਨਾਂ ਨੂੰ ਬਾਈ ਅੱਜ ਛੁੱਟੀ ਆ, ਇਹਨਾਂ ਦੇ ਸਕੂਲ 'ਚ ਹੈ PTM। ਦੇਖਦੇ ਆ ਜੱਸੇ ਨੇ ਇੱਕ ਮਹੀਨੇ 'ਚ ਹੁਣ ਕੀ ਕੁਛ ਕਰਿਆ, 25 ਕੁ ਦਿਨ 'ਚ। ਉਹ ਹੁਣ ਰਿਜ਼ਲਟ ਜੇ ਅੱਜ ਆਊਗਾ ਇਹਦਾ। ਊਂ ਤਾਂ ਵੈਸੇ ਮੁੰਡਾ ਬਹੁਤ ਨਲਾਇਕ ਹੈ, ਹੁਸ਼ਿਆਰ ਹੈ, ਹੁਸ਼ਿਆਰ, ਹਨਾ ਜੱਸੇ? ਨਲਾਇਕ ਹੌਲੀ ਕਹਿਣਾ ਪੈਂਦਾ, ਕੰਮ ਵੀ ਲੈਣਾ ਤੇ। ਤੇ ਬੰਦਾ ਘੈਂਟ ਆ ਪੂਰਾ, ਤੁਹਾਨੂੰ ਪਤਾ ਹੀ ਆ। ਬੈਠ ਗਿਆ ਬਾਸ, ਹੁਣ ਇਹਨੇ ਆਪੇ ਉੱਡ ਜਾਣਾ ਕਿਉਂਕਿ ਬੱਚਾ ਬਾਹਲਾ ਉਹ ਹੈ ਇਹ ਤੇਜ਼। ਇਹ ਰੱਤਾ ਵੀ ਇਹਦੇ ਬਿਨਾਂ ਉੱਡਦਾ ਨਹੀਂ। ਇਹ ਰੱਤਾ ਤੇ ਇਹ ਦੋਏ ਇਕੱਠੇ ਉੱਡਦੇ ਹੁੰਦੇ ਤੇ, ਪਤਾ ਨਹੀਂ ਰੱਤਾ ਤਾਂ ਹੀ ਨਹੀਂ ਉੜਿਆ, ਹੁਣ ਕੁਛ ਕਹਿ ਨਹੀਂ ਸਕਦੇ। ਠੀਕ ਹੈ, ਕਬੂਤਰ ਦੇਖ ਲਓ, ਕਬੂਤਰ ਇਹ ਕਬੂਤਰ ਹੋਇਆ ਪਿਆ ਲੈ। ਦੇਖੋ, ਉੜਦੇ ਹੋਣਗੇ 30-35। ਚਲੋ ਬੈਠ ਗਏ ਦੋਨੇ। ਜੱਸੇ, ਹੁਣ ਲਿਆੜੀ ਰੰਗ ਲਾ ਦਈਏ, ਠੀਕ ਆ। ਲਓ ਵੀ, ਪਹਿਲੀ ਕਬੂਤਰੀ ਦੇ ਲਾਉਣ ਲੱਗੇ ਆ ਰੰਗ। ਹਰਾ ਸਾਤਾ ਹੁੰਦਾ ਤਾ ਪਿਛਲੇ ਸਾਲ ਇਹਦੇ, ਹੁਣ ਵੀ ਹਰਾ ਸਾਤਾ ਹੀ ਕਰ ਦਿੰਦੇ ਆ, ਠੀਕ ਹੈ ਜੱਸੇ? ਸਾਤਾ ਕਿੱਥੇ ਕਰੂੰਗਾ ਤੂੰ? ਹੱਥ ਤਾਂ ਰੱਖੀ ਫਿਰ ਤੇ। ਇੱਥੋਂ ਕਰ ਲਈਏ।
ਇੰਨੀ ਜਗ੍ਹਾ ਛੱਡ ਦਿਓ ਹਲੇ, ਬਾਅਦ ਚੋਂ ਕਰ ਦਾਂਗੇ ਸੁੱਕੇ।
ਓਏ ਖੜ ਜਾ। ਕਰ ਇਸੇ ਚੱਕ ਫਿਰ।
ਇੰਨਾ ਕੁ ਲਾਓ ਜੀ ਹਲੇ।
ਇਹਦਾ ਹੋ ਗਿਆ। ਕੋਈ ਨਹੀਂ, ਮਾੜੀ ਮੋਟੀ ਲਿਬੜ ਜੂ ਯਾਰ, ਕੁਛ ਨਹੀਂ ਹੁੰਦਾ ਇਹਨੂੰ। ਇੰਨੀ ਕੁ ਦਾ ਹੁਣ ਮੈਂ ਇੱਥੇ ਕਿਵੇਂ ਲਾਵਾਂ ਯਾਰ?
ਇਹ ਬਸ ਲਾ ਦਿਓ ਜੀ।
ਬਸ ਓਕੇ ਆ।
ਬਾਕੀ ਕਰ ਹਾਂ ਜੀ।
ਹਰਾ ਸਾਤਾ, ਹੋਰ ਤਾਂ ਨਹੀਂ ਕੁਛ ਕਰਨ ਦੀ ਲੋੜ ਇਹਦੀ?
ਨਹੀਂ।
ਬਸ ਠੀਕ ਆ, ਓਕੇ ਆ ਰਿਪੋਰਟ। ਇਹਦਾ ਕਰਤਾ ਬਾਈ ਖੱਬਾ ਹਰਾ ਸਾਤਾ, ਠੀਕ ਆ ਨਾ? ਚੱਲ ਇਹਨੂੰ ਜਾਲ ਚ ਕਰ ਬੰਦ। ਆਹ ਫੜ ਲਈ ਵੀ ਦੂਜੀ, ਓਹੋ ਦੂਜੀ ਕਬੂਤਰੀ ਫੜ ਲਈ ਬਾਈ। ਜੱਸੇ ਇਹਦੇ ਕੱਛਾਂ ਨਾ ਕਰੀਏ ਯਾਰ, ਕੱਛਾਂ 'ਚ ਹਲੇ ਫੰਗ ਥੋੜੇ ਜਿਹੇ ਘੱਟ ਨੇ, ਕਿ ਕਰ ਦਈਏ?
ਰਹਿਣ ਦਿਓ ਫਿਰ।
ਲੈ ਖੋਲ ਤਾਂ ਸਹੀ। ਪਹਿਲਾਂ ਇਹਦੀ ਨੀਲੀ ਤੇ ਗੁਲਾਬੀ ਕੱਛ ਤੀ। ਚਲੋ ਕੋਈ ਨਾ, ਕਰਦੇ ਆ ਪਹਿਲਾਂ ਇਹਦੇ ਇੱਥੇ ਬਗਲਾਂ ਜੀਆਂ 'ਚ ਕਰ ਦਿੰਨੇ ਆ, ਹਨਾ?
ਹਾਂ ਜੀ।
ਟਿੱਕੇ ਜਿਹੇ ਲਾ ਦਿੰਨੇ ਆ।
ਹੋਰ।
ਟਿੱਕੇ ਜਿਹੇ ਲਾ। ਇਹ ਉੱਚੀ ਤਾਂ ਨਹੀਂ ਉੱਡਦੀ?
ਉੱਚੀ ਉੱਡਦੀ ਹੈ ਜੀ। ਨਹੀਂ, ਥੱਲੇ ਨੂੰ ਕੱਛਾਂ ਖਿੱਚ ਦੋ ਮੈਂ ਕਹਿੰਦਾ।
ਇਹ ਉੱਚੀ ਉੱਡਦੀ ਹੈ ਸਾਰੀਆਂ ਹੀ?
ਹਾਂ ਜੀ।
ਨਹੀਂ
ਵੀ ਇੰਨੀ ਇੰਨੀ ਜਿੱਥੇ ਖੰਭ ਨਹੀਂ ਹੈਗੇ ਉੱਥੇ ਛੱਡ ਦਿੰਦੇ।
ਅੱਛਾ ਇੱਕ ਮਿੰਟ। ਲੈ ਵੀ ਹਰੀਆਂ ਕੱਛਾਂ, ਇੱਕ ਗੁਲਾਬੀ ਕੱਛ ਕਰ ਦਿੰਨੇ ਆ।
ਹਾਂ ਜੀ।
ਓਕੇ ਰਿਪੋਰਟ। ਚਲੋ ਬਈ ਲਾ ਲਈਏ ਰੰਗ, ਫੇਰ ਦਿਖਾਵਾਂਗੇ ਤੁਹਾਨੂੰ ਹੁਣ। ਲਓ ਵੀ ਇਹ ਕਬੂਤਰੀ ਦੇ ਵੀ ਲਾਤਾ। ਜੱਸੇ ਦਿਖਾ ਦੇ ਗੁਲਾਬੀ ਕੱਛ। ਦੇਖੋ ਗੁਲਾਬੀ ਕੱਛ ਤੇ ਹਰੀ ਕੱਛ। ਓਕੇ ਰਿਪੋਰਟ। ਇਹਨੂੰ ਵੀ ਜਾਲ 'ਚ ਛੱਡ ਦੇ ਫਿਰ। ਕੱਢ ਲਿਆ ਹੁਣ ਤੀਜੀ। ਕਿਉਂ ਕੀ ਹੁੰਦਾ ਆ ਬਾਈ? ਇੱਕ ਹੋਰ ਕਬੂਤਰੀ ਦੇ ਲਾਤਾ, ਇਹਦੀ ਕਰਤੀ ਹਰੀ ਗੁਲਾਬੀ ਝਾਲਰ। ਓਕੇ ਰਿਪੋਰਟ। ਜਿਹਦੀਆਂ ਪਿਛਲੀ ਵਾਰ ਨੀਲੀਆਂ ਝਾਲਰਾਂ ਦੀਆਂ। ਛੱਡ ਵੀ ਜੱਸੇ ਇਹਨੂੰ ਵੀ ਅੰਦਰ। ਤੇ ਬੱਚੇ ਆਪਣੇ ਦੋਏ ਆ ਫਿਰਦੇ ਨੇ, ਤੂਫਾਨ ਆ ਉਹ ਮੂਹਰੇ ਫਿਰਦਾ ਇਹਨਾਂ ਦੇ। ਓਕੇ ਆ ਫਿਰਦਾ ਤੂਫਾਨ, ਆ ਗਿਆ, ਆਹ ਦੇਖੋ। ਆ ਪੰਜ ਸੱਤ ਦੇ ਹੋਰ ਲਾਉਣਾ ਹੁਣ, ਅੱਜ ਨਿਬੇੜ ਦਈਏ ਕੰਮ, ਕੱਢੀ ਇਹਨਾਂ ਨੂੰ ਫਟਾਫਟ ਰੰਗ ਕਰਕੇ।
ਨਹੀਂ ਨਹੀਂ ਜੀ, ਉਹ ਮੋਟਾ ਬਹੁਤ ਆ, ਦੇਖਿਓ।
ਹਾਂ ਮੋਟਾ ਹੋਇਆ ਹੈ, ਹਾਂ। ਕਿੱਧਰ ਗਿਆ ਬਈ? ਇੱਕ ਨਵਾਂ ਕਬੂਤਰ ਉੜ ਗਿਆ, ਜਿਹਦੀ ਗੁਲਾਬੀ ਬਗਲ, ਹਰਾ ਟੂਸਾ ਤੇ ਕਾਲੀ ਪੂੰਛ ਤੀ। ਨੀਵਾਂ ਨੀਵਾਂ ਫਿਰਦਾ ਆ ਗਿਆ, ਭੜਕਾਈ ਮਾਰ ਲਈ। ਬਾਕੀ ਰੰਗ ਤਾਂ ਹੋ ਗਿਆ 8-9 ਦੇ। ਆ ਬੈਠੇ ਨੇ ਕੁਛ, ਇੱਕ ਛਤਰੀ ਤੇ ਬਿਠਾਤਾ। ਕਿੱਥੇ ਗਾ? ਹੋ ਗਿਆ ਸਾਲਾ, ਕਿੱਥੇ ਫਿਰਦਾ ਉਹਦੇ? ਆ ਜਾਣਾ ਕੋਈ ਨੇ, ਪਰ ਉਤਰੂ ਬਹੁਤ ਔਖਾ ਇਹ, ਉੜਦਾ ਸੋਹਣਾ ਇਹ। ਆ ਆਉਂਦਾ, ਆ ਗਿਆ। ਮਾਰੀ ਮਾਰੀ ਮਾੜੀ ਜੀ, ਮਾੜਾ ਜਿਹਾ ਇੱਕ ਵਾਰੀ ਇਹਨੂੰ ਘਰ ਦਾ ਪਤਾ ਲੱਗ ਜੂ।
ਆਇਆ, ਆਇਆ, ਆ, ਆ, ਆ। ਆਉਂਦਾ? ਆ ਫਿਰਦਾ। ਆ ਜਾਣਾ ਚੱਲ ਉਹਨੇ। ਲਓ ਵੀ ਮਿੱਤਰੋ, ਬ੍ਰੇਕ ਤੋਂ ਬਾਅਦ ਆਪਾਂ ਜਾ ਰਹੇ ਆਂ ਮੋਟਰ ਤੇ ਨੂੰ। ਤੂੜੀ ਵਾਲੀ ਮਸ਼ੀਨ ਲੱਗੀ ਆ। ਰਾਤ ਮੀਂਹ ਪੈ ਗਿਆ, ਪਰ ਫੇਰ ਵੀ ਚੱਲ ਪਈਆਂ ਅੱਜ ਮਸ਼ੀਨਾਂ, ਕਿਉਂਕਿ ਮੀਂਹ ਥੋੜਾ ਪਿਆ, ਹਵਾ ਜੀ ਉਹ ਜ਼ਿਆਦਾ ਸੀ। ਤੇ ਕਬੂਤਰ ਬਾਈ ਬੈਠ ਗਏ ਤੇ ਬੱਚੇ, ਤੂਫਾਨ ਵੀ ਬੈਠ ਗਿਆ ਤਾਂ 3 ਕੁ ਘੰਟੇ ਲਾ ਕੇ। ਤੇ ਜਿਹੜੇ ਨਵੇਂ ਕਬੂਤਰ ਅੱਜ ਤਿੰਨ ਕੱਢੇ ਤੇ ਛਤਰੀ ਤੇ ਬਿਠਾਏ ਤੇ ਉਹ ਵੀ ਉੜ ਉੜ ਕੇ ਛਤਰੀ ਤੇ ਬੈਠ ਲਏ। ਝਾਲਰ ਵਾਲਾ ਆਪਣਾ ਆਇਆ ਨਹੀਂ, ਤੇ ਚਲੋ ਕੋਈ ਨਹੀਂ, ਉਹਦੀ ਵੀ ਭਾਲ 'ਚ ਲੱਗੇ ਹੋਏ ਆ। ਚੱਲਦੇ ਆ ਫਿਰ ਆਪਾਂ। ਕਬੂਤਰਾਂ ਵੱਲ ਪਹੁੰਚ ਗਏ ਬਾਈ, ਸਰੋਂ ਸਰੋਂ ਪਾ ਤੀ, ਦਾਣੇ ਪਾ ਤੇ। ਅੱਜ ਆ ਉਹਦੇ ਵਾਲੀ ਮਿੱਟੀ ਵਾਲੀ ਕੁੰਡੀ ਵੀ ਕੱਢ ਲਈ, ਇਹ 'ਚ ਪਾਣੀ ਪਾ ਤਾ, ਕਿਉਂਕਿ ਉਹ ਦੂਜੇ ਬਰਤਨਾਂ 'ਚ ਹੁਣ ਤਪਣ ਲੱਗ ਗਿਆ ਉਹ ਪਿਆ। ਤੇ ਚਲੋ ਚੂਚੇ ਖੋਲ ਦਈਏ ਆਪਾਂ, ਨਾਲੇ ਦੇਖ ਲਿਓ ਕਿੱਡੇ ਕਿੱਡੇ ਕੁ ਹੋ ਗਏ। ਇੱਕ ਮਿੰਟ, ਆ ਜਾਓ, ਦੇਖੋ ਬਈ, ਦੇਖੋ ਤਾਂ ਹੈ ਕਿ ਆ ਇੱਕ ਛੋਟੂ ਜਿਹਾ ਰਹਿ ਗਿਆ, ਬਾਕੀ ਦੇਖੋ ਲੈ, ਹੈ ਕਿੱਡੇ ਕਿੱਡੇ ਹੋ ਗਏ, ਬਾਕੀ ਤਾਂ ਕਾਇਮ ਨੇ। ਪਹੁੰਚ ਗਏ ਬਾਈ ਹੁਣ ਫੇਰ ਕੋਠੇ ਤੇ। ਬਾਕੀ ਕਬੂਤਰ ਤਾਂ ਅੰਦਰ ਹੋ ਗਏ ਤੇ ਦੋਏ ਬੱਚੇ ਰਹਿ ਗਏ, ਆ ਫਿਰਦੇ ਨੇ। ਇੱਕ ਰਹਿ ਗਿਆ ਜਿਹੜਾ ਨਵਾਂ ਛੱਡਿਆ ਤਾ ਅੱਜ, ਗੁਲਾਬੀ ਕੱਛ, ਹਰਾ ਟੂਸਾ, ਕਾਲੀ ਪੂੰਛ, ਇਹਨੂੰ ਵੀ ਫੜਦੇ ਆ ਫਿਰ। ਲਓ ਵੀ ਬੱਚੇ ਵੀ ਆ ਗਏ। ਦੂਜਾ ਇਹ ਉੜ ਗਿਆ, ਲੈ ਹੁਣ ਕਬੂਤਰ ਉੜ ਗਿਆ ਯਾਰ ਬੜਾ। ਪਹਿਲਾਂ ਇਹਨੂੰ ਕਰਦੇ ਅੰਦਰ ਬੱਚਿਆਂ ਨੂੰ। ਆਇਆ, ਆਇਆ, ਇਹ ਵੀ ਉੜ ਗਏ ਯਾਰ। ਇਹ ਕੀ ਹੋ ਗਿਆ ਜੱਸੇ? ਐਂ ਤਾਂ ਯਾਰ ਸਾਰਾ ਦਿਨ ਹੀ ਆਪਾਂ ਇੱਕਣੇ ਖੜੇ ਰਹਾਂਗੇ ਜੱਸੇ। ਆਇਆ, ਆਇਆ, ਆ, ਆ, ਆਇਆ ਰੇ, ਆਇਆ ਰੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਕਬੂਤਰ ਸਿਆਣਾ ਹੂੰ ਹੈ ਨਾ, ਇਹ ਵੀ ਕਿਸੇ ਪਾਸੇ ਨਹੀਂ ਪੈਰ ਲਾਏ ਨੇ। ਆਇਆ, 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 ਆਇਆ। ਆ ਉੜਦੇ ਆ ਬਾਈ ਤਿੰਨੇ। ਫੜ ਕੇ ਰੱਖ, ਆ ਜਾਣੇ ਇਹਨਾਂ ਨੇ। ਆਇਆ, ਆਇਆ, ਆਇਆ। ਹਵਾ ਚੱਲਦੀ ਹੈ ਨਾ ਅੱਜ ਸਵੇਰ ਦੀ, ਸਾਲੀ ਹਵਾ ਨੇ ਬਹੁਤ ਗੰਦ ਪਾਇਆ ਏ ਯਾਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆਇਆ, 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 ਆਇਆ। ਚਲੋ ਬਾਈ, ਤਾਰ ਲਈਏ ਇਹਨਾਂ ਨੂੰ ਪਹਿਲਾਂ। ਆ ਗਏ ਬਾਈ, ਫੇਰ ਲੱਗਿਆ। ਅਸਲ ਗੱਲ ਤਾਂ ਹਵਾ ਹੈ ਨਾ ਅੱਜ। ਖੜ ਜਾ, ਹੌਲੀ, ਹੌਲੀ, ਹੌਲੀ। ਆ ਕਬੂਤਰ ਨੂੰ ਵਾੜ ਦੇ ਅੰਦਰ ਮੇਨ ਤਾਂ। ਚੱਲ, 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 ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਇਹ ਗਿਆ ਅੰਦਰ, ਗਿਆ ਅੰਦਰ। ਉਹ ਤੇਰੀ, ਸਪਰੇਅਰ ਨੇ ਕੰਮ ਸਾਰਾ ਖਰਾਬ ਕਰਤਾ ਨਾ। ਚਲੇ ਜਾਊ ਉੱਥੋਂ? ਕੁਛ ਨਹੀਂ ਪਤਾ, ਬੱਚੇ ਬਾਈ ਫੇਰ ਉੜ ਗਏ ਯਾਰ।
ਚਲੋ ਕੋਈ ਚੱਕਰ ਨਹੀਂ। ਆ ਉੜ ਗਿਆ ਉਹ ਸ਼ਾਇਦ। ਇਹ ਚੱਲ ਹੁਣ ਠੀਕ ਗਿਆ, ਇਹਨੂੰ ਬੈਠਿਆ ਰਹਿਣ ਦੇ ਇੱਥੇ, ਸਵੇਰ ਨੂੰ ਬੈਠਣ ਦੇ ਇੱਥੇ। ਸਾਲਿਆ ਤੂੰ ਲੈ ਜਾ ਇਸੇ ਚੱਕ ਕੇ, ਕਿਤੇ ਉਹੀ ਕੰਮ ਹੋ ਜਾਵੇ। ਉਹ ਫਿਰਦੇ ਆ ਬੱਚੇ ਤਾਂ ਸਾਲੇ ਬਾਹਲੇ ਹਰਾਮੀ ਨੇ। ਲੈ ਲੈ ਲੈ, ਕਿੱਥੇ ਜਾਏਗਾ? ਰੁਕ ਜਾ 2 ਮਿੰਟ। ਕੋਈ ਨਾ, ਕੋਈ ਨਾ, ਕੋਈ ਨਾ, ਚੱਲ ਚੱਲ ਚੱਲ, ਕਰ ਲਾ ਥੱਲੇ, ਕਰ ਲਾ, ਜਮਾਂ ਹੀ ਥੱਲੇ ਕਰ ਲਾ ਹੁਣ। ਇਹ ਚੱਲ ਗਿਆ ਅੰਦਰ। ਇਹਨੂੰ ਖੋਲ ਦੇ ਹਨਾ, ਇਹਨੂੰ ਵੀ ਸੁਰਤ ਆ ਜੂ ਛਤਰੀ ਤੇ ਬਹਿਣ ਦੀ। ਨਵੇਂ ਬੱਚੇ ਵੀ ਬਾਈ ਤਿੰਨ ਚੱਕ ਲਿਆਂਦੇ ਥੱਲੜਲੇ ਖੁੱਡੇ ਚੋਂ। ਇੱਕ ਕਲਕਾਂਤਾ ਜਿਹਾ, ਇੱਕ ਡੱਬੇ ਦਾ ਬੱਚਾ ਲਾਲ ਸਿਰਾ ਜਿਹਾ, ਇੱਕ ਬੱਗਾ ਬੱਚਾ। ਇਹਨਾਂ ਦੇ ਰੰਗ ਲਾਤਾ ਥੋੜਾ ਥੋੜਾ। ਇੱਕ ਦਾ ਹਰਾ ਟੂਸਾ ਕਰਤਾ, ਇੱਕ ਦੀਆਂ ਹਰੀਆਂ ਬਗਲਾਂ ਕਰਤੀਆਂ, ਇੱਕ ਦੀ ਹਰੀ ਟੌਰੀ ਕਰਤੀ। ਆ ਤਿੰਨੇ ਮੈਂ ਕਿਹਾ ਚੱਲ ਹੁਣ ਇੱਥੇ ਬਿਠਾ ਦਿੰਨੇ ਅੱਜ ਠੰਡੇ ਠੰਡੇ। ਤੇ ਬੱਚੇ ਤਾਂ ਬਾਈ ਉਹ ਫਿਰਦੇ ਨੇ ਦੋਏ, ਉਹ ਫਿਰਦੇ ਨੇ ਦੋਏ। ਤੀਆ ਪਤਾ ਨਹੀਂ ਕਿਹੜਾ ਨਾਲ। ਚਲੋ ਕੋਈ ਚੱਕਰ ਨਹੀਂ, ਬਸ ਜੱਸੇ ਇੰਨਾ ਕੁ ਚੱਕੀ। ਬੱਚੇ ਫੇਰ ਆ ਗਏ ਬਾਈ, ਦੇਖਦੇ ਆ ਹੁਣ ਕਿੰਨੇ। ਜੱਸੇ ਬੱਦਲ ਦੇਖ ਲਾ ਉਧਰ ਟਾਵਰ ਵੱਲ ਨੂੰ। ਕਿੰਨਵੀਂ ਟਰਾਈ ਹੈ ਜੱਸੇ ਸਵੇਰ ਦੀ?
ਤਾਂ ਬਾਈ ਤਾਂ ਪਹਿਲਾਂ ਲਾ ਗਿਆ ਰਹੇ ਜਾਂ ਦੂਏ ਨਾਲ ਬਾਈ।
ਹਾਂ, ਦੂਈ ਤੀ ਵਾਰੀ ਹੋਣਾ ਹੈ ਨਾ। ਕੱਲ ਨੂੰ ਢਾਂਗੀਆਂ ਵਾਲੇ ਹੋਰ ਬਣਾਈਏ ਜਗਾੜ ਜੇ ਯਾਰ।
ਹਾਂ
ਮੈਂ ਕਹਿੰਦਾ ਝਾਲਰਾਂ ਲਾ ਦਈਏ ਜੱਸੇ,
ਹਾਂ, ਚੱਲ ਲਾ ਦੇਣੇ, ਚੱਲ ਡਰ ਜਾਂਦੇ।
ਉੜੀਓ ਜਾਂਦੇ ਆ ਸਾਲੀਆਂ ਝਾਲਰਾਂ। ਹੌਲੀ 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 ਗੁਰੂ ਹੌਲੀ। ਫੇਰ ਉੜ ਗਿਆ। ਲੈ ਇਹਨੂੰ ਦੱਸ ਕੀ ਕਰੇ, ਗੋਲੀ ਮਾਰੇ। ਹੁਣ ਦੂਆ ਵੀ ਮਗਰ ਉਡੂਗਾ। ਇਹ ਤਾਂ ਸ਼ਾਇਦ ਅੰਦਰ ਚਲੇ ਜਾਵੇ। ਲੈ ਦੂਜਾ ਵੀ ਉੜ ਗਿਆ। ਆ ਬਸ ਖੜੀ ਕਰ ਲੈ, ਖੜੀ ਕਰ ਲੈ ਛਤਰੀ। ਯਾਰ ਹੋਇਆ ਕਿਆ ਹੋਇਆ ਇਹਨਾਂ ਨੂੰ? ਆ ਗਏ ਆ ਗਏ ਆ ਗਏ ਆ ਗਏ। ਬਹਿ ਤਾਂ ਜਾਂਦੇ ਨੇ ਸਾਲੇ, ਮਸਤੀ 'ਚ ਜ਼ਿਆਦਾ ਨੇ ਹਨਾ ਸਾਲੇ, ਉੜਦੇ ਵਧੀਆ। ਚੱਲ ਹੋਰ ਪਾਸੇ ਪੈਰ ਨਹੀਂ ਲਾਉਂਦੇ, ਆਹ ਬਹੁਤ ਵਧੀਆ।
ਕੱਲੇ ਨੂੰ ਕਰਾਂ ਇਹਨੂੰ ਪਹਿਲਾਂ।
ਕੱਲੇ ਨੂੰ ਦੇਖ ਲੈ ਟਰਾਈ ਕਰਕੇ। ਜਾ ਮੇਰਾ ਵੀਰ ਅੰਦਰ, ਕਾਹਨੂੰ ਲਹੂ ਪੀਣਾ। ਉਹ ਲੈ ਹੁਣ ਉਹ ਤੇ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਲੈ ਹੁਣ ਦੇਖ ਟਰਾਈ ਕਰਕੇ ਇਹਨੂੰ। ਅੱਜ ਇਹ ਸਾਲਿਆਂ ਨੂੰ ਕੁਝ ਹੋਇਆ ਨਹੀਂ, ਪਹਿਲੀ ਵਾਰ ਚ ਵੜ ਜਾਂਦੇ ਆ ਨਾ। ਲੈ ਆ ਗਿਆ ਦੂਆ ਵੀ। ਦੇਖਦੇ ਆ ਬਈ ਟਰਾਈ ਕਰਕੇ। ਇਹ ਕੋਈ ਨਾ, ਇੱਥੋਂ ਤਾਂ ਸ਼ਾਇਦ ਚਲੇ ਜਾਣਾ ਨਾ, ਉੱਥੋਂ ਚਲੇ ਜਾਣਗੇ, ਕੋਈ ਚੱਕਰ ਨਹੀਂ ਬਾਈ, ਦੇਖਦੇ ਆ। ਚਲੋ ਬਲੌਗ ਲੰਬਾ ਹੋਈ ਜਾਂਦਾ, ਨਵੇੜੀਏ ਕੰਮ ਕਾਰ, ਬਾਅਦ ਚੋਂ ਫਿਰ ਮਿਲਦੇ ਆ। ਹੁਣ ਚੱਲੀਏ ਵੀ ਆਪਾਂ ਦੁੱਧ ਪਾਉਣ। ਨੀਂਦ ਉਤਰ ਗਈ?
ਹਾਂਜੀ।
ਕਿੰਨੇ ਪਰਸੈਂਟ? 100%। ਅੱਛਾ, ਚਲੋ ਬਈ ਚੱਲਦੇ ਆਂ, ਦੁੱਧ ਦੱਧ ਪਾ ਆਈਏ ਫਿਰ। ਲਓ ਵੀ ਮਿੱਤਰੋ, ਬਲੌਗ ਨੂੰ ਕਰਦੇ ਆ ਕੰਟੀਨਿਊ। ਸਵੇਰ ਦਾ ਹੋ ਗਿਆ ਟਾਈਮ ਤੇ ਸਾਜਰੇ ਸਾਜਰੇ JCB ਆ ਗਈ। ਆਪਾਂ ਪਾਈਪਲਾਈਨ ਪਾਉਣੀ ਆ ਮੋਟਰ ਤੇ, ਤੇ ਜਾ ਰਹੇ ਆ ਮੋਟਰ ਤੇ ਨੂੰ, ਠੀਕ ਆ। ਚਲੋ ਮਿਲਦੇ ਆ ਜਾ ਕੇ। ਚੱਲ ਪਿਆ ਬਾਈ ਕੰਮ, ਓਕੇ ਰਿਪੋਰਟ। ਇੱਥੋਂ ਪਾਈਪਲਾਈਨ ਪੈਣੀ ਆ ਉਧਰ ਤੱਕ। ਹੁਣ ਆ ਗਏ ਬਈ ਆਪਾਂ ਕਬੂਤਰਾਂ ਵੱਲ ਤੇ ਇਹ ਬਲੌਗ ਦੀ ਕਰਦੇ ਆ ਐਂਡਿੰਗ। ਮਿਲਾਂਗੇ ਨਵੇਂ ਬਲੌਗ 'ਚ ਤੇ ਚਲੋ ਮਿਲਦੇ ਆ ਅਗਲੇ ਬਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।